ਤੇ ਜੀ ਚਾਰ ਗੁੱਡੀਆਂ ਨੇ ਮੇਰੇ, ਪੰਜਵਾਂ ਇਹੀ ਸੀ, ਉਹ ਚਾਰਾਂ ਪੰਜਾਂ ਦਾ ਸਹਾਰਾ ਹੀ, ਹੁਣ ਕੋਈ ਸਹਾਰਾ ਨਹੀਂ। ਇਸੇ ਦੇ ਸਿਰ ਤੇ ਰੋਟੀ ਖਾਂਦੇ ਸੀ। ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੁਛ ਨਹੀਂ ਹੈ। ਇਸੇ ਦੇ ਸਿਰ ਤੇ ਕਾਰੋਬਾਰ ਸੀ ਜੀ। ਚਾਰ ਮੇਰੇ ਗੁੱਡੀਆਂ ਨੇ, ਪੰਜਵਾਂ ਇਹ ਛੋਟਾ ਪੰਜਾਂ ਚਾਰਾਂ ਗੁੱਡੀਆਂ ਤੋਂ, ਇਹੀ ਛੋਟਾ ਸਾਰਿਆਂ ਚੋਂ। ਇਹ ਟ੍ਰੇਨਿੰਗ ਚ ਮੌਤ ਹੋ ਗਈ ਵਿਚਾਰੇ ਦੀ। ਕੱਲ ਫੋਨ ਆਇਆ, ਚੰਗਾ ਘੰਟਾ ਗੱਲਾਂ ਕਰਦਾ ਰਿਹਾ, ਉਦੋਂ ਬਾਅਦ ਟ੍ਰੇਨਿੰਗ ਤੇ ਜਾਂਦੇ ਜਦੇ ਮੌਤ ਹੋ ਗਈ।
ਜਿਹੜਾ ਆਪਣਾ ਸੁਰਿੰਦਰ ਸਿੰਘ, ਇਹ ਮੇਰੀ ਯੂਨਿਟ ਦਾ 14 ਸਿੱਖ ਦਾ ਸੀ, ਸਿੱਖ ਰੈਜੀਮੈਂਟ ਸੀ। ਇਹ ਆਪਣਾ ਜਿਹੜੀ ਸਾਡੀ 14 ਸਿੱਖ ਯੂਨਿਟ ਹੈ, ਇਹ ਸਾਡੀ ਯੂਨਿਟ ਕੋਟਾ ਰਾਜਸਥਾਨ ਦੇ ਵਿੱਚ ਸੀ ਤੇ ਟ੍ਰੇਨਿੰਗ ਕਰਨ ਆਏ ਸੀ। ਸਲੈਦਰਿੰਗ ਹੁੰਦੀ ਹੈ ਜੋ ਜਹਾਜ਼ ਦੇ ਉੱਤੇ ਥੱਲੇ ਉਤਰਦੇ ਹੁੰਦੇ ਆਪਾਂ ਜੀ, ਉਹ ਕਰਨ ਆਏ ਸੀ ਆਪਣਾ ਸ਼੍ਰੀ ਗੰਗਾ ਨਗਰ ਜੀ। ਉੱਥੇ ਆ ਕੇ ਟ੍ਰੇਨਿੰਗ ਦੇ ਦੌਰਾਨ ਗਿਰ ਗਏ ਜੀ ਤੇ ਮਤਲਬ ਇੱਦਾਂ ਗਿਰਨ ਕਾਰਨ ਕੋਈ ਦਿੱਕਤ ਆਈ ਤਾਂ ਹੋਸਪਿਟਲ 'ਚ ਲੈ ਗਏ ਇਹਨੂੰ ਜੀ ਤੇ ਉੱਥੇ ਮਤਲਬ ਇਹਨਾਂ ਦੀ ਡੈਥ ਹੋ ਗਈ ਜੀ। ਮਤਲਬ ਟ੍ਰੇਨਿੰਗ ਦੌਰਾਨ ਇਹ ਸ਼ਹੀਦੀ ਪ੍ਰਾਪਤ ਕਰੀ ਹੈ ਜੀ, ਮਤਲਬ ਸ਼ਹੀਦੀ ਦਾ ਦਰਜਾ, ਮਤਲਬ ਸ਼ਹੀਦੀ ਮਿਲੀ ਹੈ ਇਹਨਾਂ ਨੂੰ, ਸ਼ਹੀਦ ਹੋਏ ਨੇ ਟ੍ਰੇਨਿੰਗ ਦੇ ਦੌਰਾਨ ਜੀ। ਤੇ ਮਤਲਬ ਅਸੀਂ ਇਹੀ ਕਹਿੰਦੇ, ਬਹੁਤ ਗਰੀਬ ਘਰੋਂ ਹੈ ਜੀ, ਚਾਰ ਜਵਾਕ, ਚਾਰ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਜਵਾਕ ਨੇ ਜੀ, ਇੱਕ ਮੁੰਡਾ ਤੇ ਕੁੜੀ ਜੀ। ਤੇ ਮਤਲਬ ਘਰ ਦਾ ਸਟਾਰ ਮਤਲਬ ਇਹ ਸੀ, ਸਾਰਾ ਘਰ ਦਾ ਲੈਣਾ ਦੇਣਾ ਸਾਰਾ ਕੁਝ ਤੇ ਸਿਰ ਤੇ ਚੱਲਦਾ ਸੀ। ਮਾਤਾ ਤੇ ਪਿਤਾ ਦੋ 70 70 ਸਾਲ ਤੋਂ ਉੱਪਰ ਨੇ ਜੀ।
ਸਰਕਾਰ ਕੇਂਦਰ ਹੋਈ ਜਾਂ ਪੰਜਾਬ ਹੋਈ, ਕੀ ਮੰਗ ਰੱਖਦੇ ਹੋ?
ਅਸੀਂ ਸਰਕਾਰ ਆਪਣਾ ਸਟੇਟ ਪੰਜਾਬ ਸਰਕਾਰ ਤੋਂ ਮੰਗ ਰੱਖਦੇ ਹਾਂ ਜੀ, ਮਤਲਬ ਜਿਵੇਂ ਇਹਨਾਂ ਦੀ ਵਾਈਫ ਹੋ ਗਈ, ਇਹਨਾਂ ਦੀ ਵਾਈਫ ਨੂੰ ਮਤਲਬ ਨੌਕਰੀ ਦਿੱਤੀ ਹੈ, ਬੱਚੇ ਤਾਂ ਬਹੁਤ ਛੋਟੇ ਨੇ ਜੀ, ਤੇ ਵਾਈਫ ਨੂੰ ਨੌਕਰੀ ਦਿੱਤੀ ਜਾਵੇ। ਬਾਕੀ ਮਤਲਬ ਜੋ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਸੁਵਿਧਾ ਕਰੀ ਹੈ ਆਪਣੇ ਸ਼ਹੀਦ ਫੌਜੀਆਂ ਨੂੰ ਜੀ, ਤੇ ਉਹ ਜ਼ਰੂਰ ਦਿੱਤੀ ਜਾਵੇ ਜੀ, ਤਾਂ ਜੋ ਕਿ ਇਹਨਾਂ ਦੇ ਮਤਲਬ ਬੱਚੇ ਨਾ ਰੁਲਣ ਜੀ। ਦੇਖੋ ਕਿ ਉਹ ਤਾਂ ਜਾਨ ਨਾਲ ਚੱਲ ਗਿਆ ਜੀ, ਪਰ ਬੱਚੇ ਦਾ ਅੱਗੇ ਭਵਿੱਖ ਬਣ ਜਾਏ ਜੀ।
ਸੁਰਿੰਦਰ ਸਿੰਘ ਜੀ, ਇਹ ਆਪਣਾ ਟ੍ਰੇਨਿੰਗ ਦੇ ਦੌਰਾਨ ਜਿਹੜੇ ਸੀਗੇ, ਇਹਨਾਂ ਦੀ ਆਪਣਾ ਮੌਤ ਹੋਈ ਹੈ ਜੀ। ਬਹੁਤ ਵਧੀਆ ਲੜਕਾ ਸੀਗਾ ਜੀ। ਇਹਦੀ ਸਰਵਿਸ 14 ਸਾਲ ਦੇ ਕਰੀਬ ਹੋ ਚੁੱਕੀ ਸੀਗੀ ਤੇ ਇਹ ਪਹਿਲਾਂ ਬਹੁਤ ਵਧੀਆ ਮੁੰਡਾ ਰਿਹਾ। ਇਹਨੇ ਘਾਤਕ ਸਪੋਰਟਸ ਦੇ ਕੰਪੀਟੀਸ਼ਨ, ਕਾਫੀ ਅਚੀਵਮੈਂਟ ਹੈ ਇਸ ਮੁੰਡੇ ਦਾ। ਬਹੁਤ ਅੱਛਾ ਜਵਾਨ ਸੀਗਾ। ਬਾਕੀ ਟ੍ਰੇਨਿੰਗ ਦੇ ਦੌਰਾਨ ਇਹਨਾਂ ਦੀ ਮੌਤ ਹੋਈ ਹੈ ਜੀ।
ਪਰਿਵਾਰ ਨੂੰ ਕੀ ਕੁਝ ਮਿਲੇਗਾ ਸਰ ਸਰਕਾਰ ਵੱਲੋਂ?
ਪਰਿਵਾਰ ਨੂੰ ਜੋ ਵੀ ਹੈ ਜੀ, ਇਹਨਾਂ ਦੇ ਡਾਕੂਮੈਂਟ ਕਾਰਵਾਈ ਹੋ ਜਾਏਗੀ ਸਾਰਾ। ਜੋ ਵੀ ਇਹਨਾਂ ਨੂੰ ਬਣਦੀ ਕਾਰਵਾਈ ਹੋਣ ਤੋਂ ਬਾਅਦ ਜੋ ਵੀ ਇਹਨਾਂ ਨੂੰ ਬੈਨੀਫਿਟ ਨੇ, ਸਾਰੇ ਦਿੱਤੇ ਜਾਣਗੇ, ਜੋ ਵੀ ਇਹਨਾਂ ਦੇ ਹੋਣਗੇ।
ਇਹ ਨਾਇਕ ਸੁਰਿੰਦਰ ਸਿੰਘ, ਜੋ ਪਿੰਡ ਡੂੜੀਆਂ ਦਾ ਰਹਿਣ ਵਾਲਾ ਸੀ ਤੇ ਸ਼ਹੀਦ ਹੋ ਗਿਆ ਫੌਜ ਦੇ ਵਿੱਚ। ਬਹੁਤ ਵੱਡਾ ਦੁੱਖ ਹੈ। ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ।
ਸੋ ਇਸ ਦੁੱਖ ਦਾ ਮੈਂ ਸਮਝਦਾ ਸ਼ਬਦਾਂ 'ਚ ਵਰਣਨ ਨਹੀਂ ਕੀਤਾ ਜਾ ਸਕਦਾ।
ਥੋੜ੍ਹਾ ਜਿਹਾ ਅੱਗੇ ਕਰ ਲਓ ਯਾਰ, ਪਿੱਛੋਂ।
ਚਾਰ ਭੈਣਾਂ ਦਾ ਇਕਲੌਤਾ ਭਰਾ ਸੀ, ਦੋ ਛੋਟੇ ਬੱਚੇ ਨੇ, ਬਜ਼ੁਰਗ ਮਾਂ-ਬਾਪ ਨੇ। ਸੋ ਇਹ ਬਹੁਤ ਵੱਡੇ ਦੁੱਖ ਦੀ ਘੜੀ ਹੈ ਤੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਇਹ ਅਨਾਉਂਸ ਕੀਤਾ ਹੋਇਆ ਹੈ ਕਿ ਫੌਜੀ ਜੋ ਨੇ ਉਹ ਸਾਡਾ ਸਰਮਾਇਆ ਨੇ, ਸਾਨੂੰ ਉਹਨਾਂ 'ਤੇ ਮਾਣ ਹੈ, ਕਿਉਂਕਿ ਫੌਜੀ ਜੇ ਦੁਨੀਆ ਤੋਂ ਜਾਂਦੇ ਆ ਤਾਂ ਅਮਰ ਹੋ ਜਾਂਦੇ ਆ। ਇਹ ਸ਼ਹੀਦ ਨੇ ਜਿਹੜੇ ਸਾਡਾ ਸਰਮਾਇਆ ਨੇ, ਅਸੀਂ ਇਹਨਾਂ ਦੀ ਬਦੌਲਤ ਹੀ ਆਰਾਮ ਦੀ ਜ਼ਿੰਦਗੀ ਜੀ ਰਹੇ ਹਾਂ। ਸੋ ਪੰਜਾਬ ਸਰਕਾਰ ਜੋ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਇੱਥੇ, ਜੋ ਵੀ ਪਰਿਵਾਰ ਦੀ ਮਦਦ ਹੋਏਗੀ ਉਹ ਕਰਾਂਗੇ। ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰਿਵਾਰ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ, ਪਰਿਵਾਰ ਨੂੰ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਬਾਕੀ ਜੋ ਚਲਾ ਗਿਆ ਉਹਨੂੰ ਦੇਖੋ ਵਾਪਸ ਨਹੀਂ ਲਿਆਂਦਾ ਜਾ ਸਕਦਾ, ਕੋਈ ਸ੍ਰਿਸ਼ਟੀ ਦਾ ਦਸਤੂਰ ਨਹੀਂ ਇਸ ਤਰ੍ਹਾਂ ਦਾ। ਸੋ ਬਹੁਤ ਵੱਡਾ ਜਿੱਥੇ ਦੁੱਖ ਹੈ ਉੱਥੇ ਮਾਣ ਵੀ ਹੈ ਕਿ ਸਾਡਾ ਉਹ ਬੇਟਾ ਦੇਸ਼ ਦੀ ਰੱਖਿਆ ਦੇ ਲਈ ਉਹ ਸ਼ਹੀਦ ਹੋਇਆ। ਸੋ ਮੈਂ ਪੰਜਾਬ ਸਰਕਾਰ ਦੀ ਤਰਫੋਂ ਉਹਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ।